ਇਹ ਸਾਡੇ ਕੋਲ ਅੱਜ ਆਏ ਹੋਏ ਨੇ ਦਿੱਲੀ ਤੋਂ ਸਾਡੇ ਰਾਸ਼ਟਰੀ ਬੁਲਾਰੇ ਸਰਦਾਰ RP Singh ji, ਜੋ ਨੈਸ਼ਨਲ ਲੈਵਲ ਦੇ ਸਾਡੇ ਮੁੱਦਿਆਂ ਨੂੰ ਉਠਾਉਣ ਦੇ ਵਿੱਚ ਬਹੁਤ ਮਾਹਿਰ ਨੇ, ਪੰਜਾਬ ਦੇ ਔਰ ਸਿੱਖਾਂ ਦੇ ਮਸਲਿਆਂ ਦੇ ਉੱਤੇ ਵੀ ਔਰ ਜਿਹੜੀਆਂ ਨੈਸ਼ਨਲ ਪਾਰਟੀਆਂ ਦੇ ਸਬੰਧ 'ਚ। ਤੋਂ ਨਾਲ ਹੀ ਇਹਨਾਂ ਦੇ ਸਾਡੇ ਵੀਰ ਰਜੇਸ਼ ਗੁਪਤਾ ਜੀ ਨਾਲ ਸਾਡੇ ਬੈਠੇ ਨੇ, ਉਹ ਲਾਇਨਸ ਕਲੱਬ ਇੰਟਰਨੈਸ਼ਨਲ ਦੇ ਆਗੂ ਨੇ। ਤੇ ਮੈਂ ਸਮਝਦਾ ਹਾਂ ਕਿ ਆਪਾਂ ਹੁਣ ਗੱਲ ਸ਼ੁਰੂ ਕਰੀਏ। ਤੇ ਦੂਜੀ ਗੱਲ, ਜਿਹੜਾ ਵੀ ਕੋਈ ਕੁਐਸਚਨ ਆਪਾਂ ਬੜੇ ਆਰਾਮ ਦੇ ਨਾਲ ਬਾਅਦ ਦੇ ਵਿੱਚ ਆਪਾਂ ਪੁੱਛ ਸਕਦੇ ਹੋ ਤੁਸੀਂ। ਜੀ ਭਾਜੀ।
Thank you for coming at such a short notice. ਇੰਨੇ ਛੋਟੇ ਨੋਟਿਸ ਤੇ ਆਉਣ ਦਾ ਬਹੁਤ ਬਹੁਤ ਆਭਾਰ ਔਰ ਧੰਨਵਾਦ ਆਪ ਸਭ ਜੀ ਦਾ। ਮੈਂ ਅੱਜ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਇਹ ਤਿੰਨ ਜਗ੍ਹਾ ਜਾਣ ਲੱਗਾ। ਅੰਮ੍ਰਿਤਸਰ ਤੋਂ ਬਾਅਦ, ਇਸ ਤੋਂ ਬਾਅਦ ਜਲੰਧਰ, ਲੁਧਿਆਣਾ ਪਾਰਟੀ ਦੇ ਕੰਮ ਤੇ ਵੀ ਜਾਵਾਂਗਾ। ਜਿਹੜੀ ਪਿਛਲੇ ਦਿਨਾਂ ਜਿਹੜਾ ਘਟਨਾ ਚੱਕਰ ਜਿਹੜਾ ਹੋਇਆ ਹੈ, ਖਾਸ ਕਰਕੇ ਦਿੱਲੀ 'ਚ ਜਿਹੜਾ ਕੱਲ੍ਹ ਦਾ ਮਾਮਲਾ ਹੋਇਆ ਹੈ, ਜਿਸ 'ਚ ਅਰਵਿੰਦ ਕੇਜਰੀਵਾਲ ਨੇ ਬੇਲ ਦੀ ਅਪੀਲ ਲਾਈ ਸੀ ਕਿ ਮੇਰੀ ਜਿਹੜੀ ਇੰਟਰਿਮ ਬੇਲ ਹੈ ਉਹ ਅੱਗੇ ਐਕਸਟੈਂਡ ਕਰਤੀ ਜਾਏ, ਵਧਾਤੀ ਜਾਏ, ਔਰ ਕੋਰਟ ਨੇ ਉਹ ਟਰਨ ਡਾਊਨ ਕਰਤੀ, ਰਿਜੈਕਟ ਕਰਤੀ। ਔਰ ਇਹ ਕਹਿ ਕੇ ਰਜਿਸਟਰਾਰ ਨੇ ਕਹਿਤਾ ਵੀ ਇਹਦੀ ਕੋਈ ਐਮਰਜੈਂਸੀ ਹੀਅਰਿੰਗ ਦੀ ਲੋੜ ਨਹੀਂ, ਔਰ ਜਦ ਨਾਰਮਲ ਕੋਰਸ ਵਿੱਚ ਕੋਰਟ ਲੱਗੇਗੀ ਉਸ ਵੇਲੇ ਇਹਦੀ ਸੁਣਵਾਈ ਹੋ ਜਾਏਗੀ। ਅਸਲ ਵਿੱਚ ਕੀ ਹੈ ਕਿ ਇਹ ਗੱਲ ਤੋਂ ਸਮਝ ਆਉਣਾ ਚਾਹੀਦਾ ਹੈ ਕਿ ਆਮ ਆਦਮੀ ਪਾਰਟੀ ਦੀ ਇੰਟੈਂਸ਼ਨ ਕੀ ਹੈ। ਉਹ ਜਿਹੜੀ ਪਹਿਲੇ ਵੀ ਬੇਲ ਪਲੀ ਲਾਈ ਸੀ, ਉਹ ਇਸ ਕਰਕੇ ਸੀ ਕਿ ਕਿਸੇ ਢੰਗ ਨਾਲ ਮੈਨੂੰ ਤਿਹਾੜ ਨਾ ਰਹਿਣਾ ਪਵੇ। ਮੈਨੂੰ ਲੱਗਦਾ ਕਿ ਜਿਹੜਾ ਉਹਨਾਂ ਨੇ ਸ਼ੀਸ਼ ਮਹਿਲ ਬਣਾਇਆ, ਉਹਦੀ ਯਾਦ ਉਹਨਾਂ ਨੂੰ ਆਉਂਦੀ ਹੈ। ਸ਼ਾਇਦ ਸ਼ੀਸ਼ ਮਹਿਲ ਬਣਾਉਣ ਤੋਂ ਬਾਅਦ ਕਿਸੇ ਵਾਸਤੇ ਵੀ ਤਿਹਾੜ ਰਹਿਣਾ ਔਖੀ ਗੱਲ ਹੈ। ਜਿੱਥੇ 4 ਲੱਖ ਦਾ ਕਮੋਡ ਹੋਏ, ਉੱਥੇ ਤਿਹਾੜ ਦੀ ਕਿੱਦਾਂ ਸਮਝ ਆਏਗੀ ਗੱਲ ਕਿਸੇ ਨੂੰ? ਕਿ ਜਦ ਮੂਲ ਮੁੱਦਾ ਹੈਗਾ ਕਿ ਅਰਵਿੰਦ ਕੇਜਰੀਵਾਲ ਸਾਹਿਬ, ਉਹਨਾਂ ਦੀ ਪਾਰਟੀ ਪੁਰਜੋਰ ਕੋਸ਼ਿਸ਼ ਕਰਦੀ ਰਹੀ ਕਿ ਸਾਨੂੰ ਬੇਲ ਸਾਡੀ ਐਕਸਟੈਂਡ ਹੋ ਜਾਏ। ਉਹ ਆਪਣੇ ਇੰਟਰਵਿਊ ਵਿੱਚ ਵੀ ਇਹ ਕਹਿ ਰਹੇ ਨੇ, ਆਪਣੇ ਕੈਂਪੇਨ ਵਿੱਚ ਵੀ ਇਹ ਕਹਿ ਰਹੇ ਨੇ ਕਿ ਸਾਨੂੰ ਵੋਟ ਪਾਓ ਤੇ ਮੈਨੂੰ ਜੇਲ੍ਹ ਨਹੀਂ ਜਾਣਾ ਪਏਗਾ।
ਔਰ ਉਹਨਾਂ ਨੂੰ ਲੱਗਦਾ ਸੀ ਕਿ ਕੋਰਟ ਉਹਨਾਂ ਦੀ ਸੁਣਵਾਈ ਕਰਕੇ, ਉਹਨਾਂ ਨੂੰ ਬਿਮਾਰੀ ਕਰਕੇ, ਉਹਨਾਂ ਨੇ ਕਿਹਾ ਸੀ ਮੈਨੂੰ ਪੈਟ ਸਕੈਨ ਕੋਈ ਸਕੈਨ ਕਰਾਉਣਾ ਨਹੀਂ, ਮੈਨੂੰ ਉਸ ਕਰਕੇ ਬੇਲ ਦਿੱਤੀ ਜਾਏ। ਪਰ ਉਹ ਸਕੈਨ ਰਿਕਮੈਂਡਡ ਸਨ, ਉਸ ਤੋਂ ਬਾਅਦ ਉਹ ਕੈਂਪੇਨ ਕਰ ਰਹੇ ਸਨ। ਕੱਲ੍ਹ ਵੀ ਸ਼ਾਇਦ ਪੰਜਾਬ ਹੈਗੇ ਸਨ ਉਹ। ਔਰ ਮਜ਼ੇਦਾਰ ਗੱਲ ਹੈ ਕਿ ਪੰਜਾਬ ਵਿੱਚ ਆਉਂਦੇ ਨੇ, ਇੱਕ ਗੱਲ ਕਹਿੰਦੇ ਨੇ ਔਰ ਨਾਲ ਹੀ ਚੰਡੀਗੜ੍ਹ ਜਾ ਕੇ ਦੂਜੀ ਗੱਲ ਕਹਿੰਦੇ ਨੇ। ਕੱਲ੍ਹ ਉਹ ਅਨੰਦਪੁਰ ਸਾਹਿਬ ਲੋਕ ਸਭਾ ਵਿੱਚ ਹੈਗੇ ਸਨ, ਮੋਹਾਲੀ ਤੱਕ ਅਨੰਦਪੁਰ ਸਾਹਿਬ ਲੋਕ ਸਭਾ ਹੈਗੀ ਹੈ, ਉੱਥੇ ਕਹਿ ਰਹੇ ਸਨ ਕਿ ਕਾਂਗਰਸ ਸਭ ਤੋਂ ਭ੍ਰਸ਼ਟ ਪਾਰਟੀ ਹੈ, ਸਭ ਤੋਂ ਗੰਦੀ ਪਾਰਟੀ ਹੈ ਔਰ ਕਾਂਗਰਸ ਨੂੰ ਵੋਟ ਨਹੀਂ ਪਾਣਾ। ਔਰ ਜਿੱਦਾਂ ਅੱਧੇ ਘੰਟੇ ਬਾਅਦ ਬਾਰਡਰ ਪਾਰ ਕੀਤਾ, ਚੰਡੀਗੜ੍ਹ ਜਾ ਕੇ ਕਾਂਗਰਸ ਦਾ ਕੈਂਡੀਡੇਟ ਸਭ ਤੋਂ ਅੱਛਾ ਹੈ, ਕਾਂਗਰਸ ਦਾ ਕੈਂਡੀਡੇਟ ਬਹੁਤ ਅੱਛਾ ਹੈ ਔਰ ਕਾਂਗਰਸ ਨੂੰ ਵੋਟ ਪਾਣਾ। ਪਰ ਜਿਹੜੀ ਮੂਲ ਗੱਲ, ਜਿਸ ਗੱਲ ਤੇ ਮੈਂ ਅੱਜ ਫੋਕਸ ਕਰ ਰਿਹਾ, ਉਹ ਹੈਗਾ ਕਿ ਇੱਕ ਅੰਗਰੇਜ਼ੀ ਦਾ ਵਰਡ ਟਾਈਮ ਆਊਟ ਸ਼ਬਦ ਹੈ, ਟਾਈਮ ਆਊਟ। ਇਹਦਾ ਟਾਈਮ ਆਊਟ ਹੋ ਚੁੱਕਾ ਹੈ। 2 ਤਰੀਕ ਨੂੰ ਇਹ ਜੇਲ੍ਹ ਵਿੱਚ ਹੋਣਗੇ। ਕੋਰਟ ਦੇ ਆਦੇਸ਼ ਅਨੁਸਾਰ, as per the court order, ED ਨੇ ਆਮ ਆਦਮੀ ਪਾਰਟੀ ਉੱਤੇ ਵੀ ਚਾਰਜ ਸ਼ੀਟ ਫਾਈਲ ਕਰਨ ਦੀ ਗੱਲ ਕੀਤੀ ਹੈ। ਅਗਰ ਆਮ ਆਦਮੀ ਪਾਰਟੀ ਉੱਤੇ ਚਾਰਜ ਸ਼ੀਟ ਫਾਈਲ ਹੋ ਗਈ ਔਰ ਮੁਕੱਦਮਾ ਚੱਲਿਆ ਤੇ ਆਮ ਆਦਮੀ ਪਾਰਟੀ ਰਹੇਗੀ ਨਹੀਂ ਫਿਰ ਤੇ, ਕਿਉਂਕਿ ਇਹ ਗੱਲ ਤੇ ਬੜੀ ਕਲੀਅਰ ਹੈ, ਜਿਹੜਾ ਸ਼ਰਾਬ ਦੇ ਘੁਟਾਲੇ ਜਿਹੜਾ ਪੈਸਾ ਕਮਾਇਆ ਦਿੱਲੀ ਤੋਂ, ਉਹ ਅਲੱਗ-ਅਲੱਗ ਇਲੈਕਸ਼ਨਾਂ 'ਚ ਇਸਤੇਮਾਲ ਹੋਇਆ। ਉਹਦੇ ਈਡੀ ਨੇ ਜਿਹੜੀ ਆਪਣੀ ਚਾਰਜ ਸ਼ੀਟ ਪੇਸ਼ ਕੀਤੀ ਸੀ, ਉਹਦੇ 'ਚ ਸਬੂਤ ਵੀ ਦਿੱਤੇ ਸਨ। ਉਹਦੇ 'ਚ ਇੱਕ ਬੈਂਕ ਅਕਾਊਂਟ ਨੰਬਰ ਵੀ ਹੈਗਾ, ਉਸੀ 'ਚ ਉਹ ਲੋਕਾਂ ਦੀ ਡਿਟੇਲਸ ਵੀ ਹੈਗੇ ਨੇ ਜਿਨ੍ਹਾਂ ਨੇ ਆਂਗੜੀ ਲੋਕਾਂ, ਆਂਗੜੀ ਮਤਲਬ ਹਵਾਲਾ ਰੈਕੇਟ ਦਾ ਜਿਹੜਾ ਕੰਮ ਕੀਤਾ, ਉਹ ਡਿਟੇਲ ਵੀ 45 ਕਰੋੜ ਰੁਪਏ ਦੀ ਵੀ ਕਿਹਨਾਂ ਕਿਹਨਾਂ ਕੋਲ ਪੈਸਾ ਗਿਆ, ਉਹ ਪੈਸਾ ਕਿੱਥੇ ਕਿੱਥੇ ਪਹੁੰਚਿਆ। ਉਹਨਾਂ ਦੇ 164 ਵਿੱਚ ਬਿਆਨ ਵੀ ਦਾਖਲ ਨੇ, ਜਿਹੜੇ ਆਂਗੜੀਆਂ ਨੇ ਪੈਸਾ ਲੈ ਕੇ ਅੱਗੇ ਪਹੁੰਚਾਇਆ। ਜਿਨ੍ਹਾਂ ਕੋਲ ਪੈਸਾ ਗਿਆ, ਉਹਨਾਂ ਦੇ ਵੀ ਬਿਆਨ ਦਾਖਲ ਨੇ ਗੋਆ ਇਲੈਕਸ਼ਨ ਵਿੱਚ। ਉਹਨੇ ਜਿੰਨਾ ਮਰਜ਼ੀ ਕਰ ਦੇਣ ਕਿ ਮਨੀ ਟ੍ਰੇਲ ਨਹੀਂ ਹੈ, ਹੁਣ ਇਸ ਤੋਂ ਵੱਡੀ ਮਨੀ ਟ੍ਰੇਲ ਤੇ ਨਹੀਂ ਹੋ ਸਕਦੀ। ਜਿਹਨੇ ਪੈਸਾ ਲਿੱਤਾ, ਉਹਨੇ ਕਿਹਾ ਮੈਨੂੰ ਪੈਸਾ ਮਿਲਿਆ। ਜਿਹਨੇ ਪੈਸਾ ਭੇਜਿਆ, ਉਹਨੇ ਕਿਹਾ ਮੈਂ ਪੈਸਾ ਭੇਜਿਆ। ਜਿਸ ਕੋਲ ਭੇਜਿਆ, ਉਹਨਾਂ ਨੇ ਉਹਦਾ ਨਾਮ ਦਾਖਲ ਕਰਤਾ। ਤੇ ਇਸ ਤੋਂ ਵੱਡੀ ਮਨੀ ਟ੍ਰੇਲ ਕੀ ਹੋ ਸਕਦੀ ਹੈ? ਤੇ ਇਹ ਦੇਸ਼ ਵਿੱਚ ਪਹਿਲੀ ਵਾਰ ਹੋਏਗਾ ਕਿਸੇ ਪੋਲੀਟੀਕਲ ਪਾਰਟੀ ਉੱਤੇ ਘੁਟਾਲੇ ਦਾ ਮੁਕੱਦਮਾ, ਹੇਰਾਫੇਰੀ ਦਾ ਮੁਕੱਦਮਾ ਪਹਿਲੀ ਵਾਰ ਹੋਏਗਾ, ਲਾਗੂ ਹੋਏਗਾ।
ਇਹ ਅੱਜ ਤੋਂ ਪਹਿਲੇ ਕਦੀ ਹੋਇਆ ਨਹੀਂ। ਔਰ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਦੇ ਅਖਤਿਆਰ ਵਿੱਚ ਹੈ ਕਿ ਉਹ ਕੀ ਐਕਸ਼ਨ ਲੈਣਾ ਤੇ ਲੈਣਗੇ, ਕੀ ਐਕਸ਼ਨ ਨਹੀਂ ਲੈਣਗੇ। ਪਰ ਟੈਕਨੀਕਲੀ ਅਗਰ ਇੱਕ ਪੋਲੀਟੀਕਲ ਪਾਰਟੀ ਉੱਤੇ ਜਾਂ ਇੱਕ ਕੰਪਨੀ ਉੱਤੇ ਅਗਰ ਘੋਟਾਲੇ ਦਾ ਮੁਕੱਦਮਾ ਆ ਜਾਏ ਤੇ ਉਹਦੀ ਪੀਪਲਸ ਰਿਪਰੈਜ਼ੈਂਟੇਸ਼ਨ ਐਕਟ ਵਿੱਚ ਉਹਦੀ ਮਾਨਤਾ ਵੀ ਰੱਦ ਹੋ ਸਕਦੀ ਹੈ। ਜਿਸ ਪਾਰਟੀ ਦੀ ਮਾਨਤਾ ਹੀ ਨਹੀਂ ਰਹਿਣੀ, ਉਹ ਵੋਟ ਮੰਗ ਰਹੀ ਹੈ। ਉਹਨਾਂ ਨੂੰ ਪਤਾ ਕਿ ਸਾਡੀ ਮਾਨਤਾ ਨਹੀਂ ਰਹਿਣੀ। ਔਰ ਇਹ ਸਿਰਫ ਇਹ ਨਹੀਂ ਕਿ ਸਿਰਫ ਜਿਹੜਾ ਪੈਸਾ ਗੋਆ ਗਿਆ, ਉਸ ਤੋਂ ਪਹਿਲਾਂ ਇੱਕ ਨਾਮ ਦੇ ਰਿਹਾ ਤੁਹਾਨੂੰ ਮੈਂ, ਰਜਿੰਦਰ ਸਿੰਘ ਸੋਲੰਕੀ, ਗੁਜਰਾਤ ਤੋਂ ਇਲੈਕਸ਼ਨ ਲੜਿਆ ਸੀ ਆਮ ਆਦਮੀ ਪਾਰਟੀ ਤੋਂ, ਔਰ ਇਲੈਕਸ਼ਨ ਲੜ ਕੇ ਆਮ ਆਦਮੀ ਪਾਰਟੀ ਤੋਂ ਜਦ ਲੜ ਰਿਹਾ ਸੀ, ਉਸ ਵੇਲੇ ਉਹਦੇ ਕੋਲ 20 ਲੱਖ ਰੁਪਏ ਦੀ ਨਕਦੀ ਫੜੀ ਗਈ। ਜਦ ਨਕਦੀ ਫੜੀ ਗਈ ਤੇ ਉਹਨੇ ਕਿਹਾ ਜੀ ਇਹ ਪੈਸਾ ਮੇਰਾ ਨਹੀਂ, ਇਹ ਜਿਹੜਾ ਮੇਰਾ ਡਰਾਈਵਰ ਹੈ, ਇਹ ਆਂਗੜੀ, ਮਤਲਬ ਜਿਹੜਾ ਹਵਾਲੇ ਦਾ ਕੰਮ ਕਰਦਾ ਹੈ, ਇਹ ਮੇਰਾ ਡਰਾਈਵਰ ਹੈ, ਇਹ ਪੈਸਾ ਲਿਆਂਦਾ ਹੈ, ਇਹ ਅੱਗੇ ਵੰਡਦਾ ਹੈ, ਮੈਨੂੰ ਪਤਾ ਨਹੀਂ ਕਿੱਥੋਂ ਲਿਆਂਦਾ, ਕਿੱਥੇ ਦਿੰਦਾ, ਪਰ ਇਹ ਪਾਰਟੀ ਤੋਂ ਆਉਂਦਾ, ਦਿੱਲੀ ਦੀ ਪਾਰਟੀ ਤੋਂ ਆਉਂਦਾ ਹੈ ਔਰ ਅੱਗੇ ਪੈਸੇ ਵੰਡਦਾ ਹੈ। ਜਿਹੜਾ ਵੀ ਚਾਹੇ ਗੂਗਲ ਮਾਰ ਕੇ, ਸਰਚ ਮਾਰ ਕੇ ਦੇਖ ਲਵੇ ਕਿ ਇਹ ਕੇਸ ਹੈ ਨਹੀਂ, ਉਸ ਤੇ ਬਕਾਇਦਾ ਫਾਰਮਲ ਕੇਸ ਹੈ। ਹੁਣ ਉਹ ਜਿਹੜਾ ਜਿੱਥੋਂ ਪੈਸਾ ਆਉਂਦਾ, ਉਹਦੇ 'ਚ ਉਹ ਪੈਸਾ ਤੇ ਸੈਂਟਰ ਪਾਰਟੀ ਤੋਂ ਆ ਰਿਹਾ ਸੀ, ਉਹ ਹਵਾਲੇ ਤੋਂ ਪੈਸਾ ਆ ਰਿਹਾ ਸੀ, ਉਹ ਸ਼ਰਾਬ ਦੇ ਘੁਟਾਲੇ ਦਾ ਪੈਸਾ ਸੀ। ਤੇ ਜਿਸ ਪਾਰਟੀ ਦਾ ਪ੍ਰੈਜ਼ੀਡੈਂਟ, ਕਨਵੀਨਰ ਸ਼ਰਾਬ ਦੇ ਘੋਟਾਲੇ 'ਚ ਜੇਲ੍ਹ 'ਚ ਹੋਏਗਾ, ਜਾਂ ਹੁਣ ਜਿਹੜੇ ਫੋਰਨ ਫੰਡਿੰਗ ਵਾਲਾ ਮਾਮਲਾ ਆਇਆ, ਉਸ ਮਾਮਲੇ 'ਚ ਜੇਲ੍ਹ 'ਚ ਹੈ, ਜਿਹੜਾ ਮਾਮਲਾ ਚੱਲੇਗਾ ਹੁਣ, ਕਿਉਂਕਿ ਜਿਹੜਾ ਪੈਸਾ ਬਾਹਰੋਂ ਆਇਆ ਉਹਦਾ ਹਿਸਾਬ ਕਿਤਾਬ ਪੂਰਾ ਨਹੀਂ, ਔਰ ਈਡੀ ਨੇ ਆਪਣੇ ਪੇਪਰ ਪੇਸ਼ ਕਰਤੇ ਨੇ। ਔਰ ਇਹ ਵੀ ਹੈ ਕਿ ਉਹ ਜਿਹੜੇ ਸੋਰਸਸ ਤੋਂ ਹੈ, ਉਹ ਸੋਰਸਸ ਵੀ ਡਾਊਟਫੁਲ ਨੇ। ਉਹ ਸੋਰਸਸ ਵੀ ਇਹੋ ਜਿਹੇ ਨੇ ਜਿਹੜੇ ਕਿ ਦੇਸ਼ ਨੂੰ ਤੋੜਨ ਵਾਲੇ ਸੋਰਸਸ ਹੋਣਗੇ, ਉਹ ਇਹੋ ਜਿਹੇ ਸੋਰਸਸ ਹੋਣਗੇ ਜਿਹੜੇ ਇੱਥੇ ਦੇਸ਼ ਵਿੱਚ ਅਲਗਾਵਵਾਦ ਦੀ ਗੱਲ ਕਰਦੇ ਹੋਣਗੇ। ਔਰ ਮੈਂ ਵੇਖਦਾ ਕਿ ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈ। ਯਾਦ ਹੋਏਗਾ ਕੁਲਤਾਰ ਸਿੰਘ ਸੰਧਵਾਂ ਸਾਹਿਬ ਤੁਹਾਡੇ ਇੱਥੇ ਦੇ ਸਪੀਕਰ ਨੇ ਸਾਡੇ ਪੰਜਾਬ ਦੇ, ਉਹ ਕੈਨੇਡਾ ਜਾਂਦੇ ਨੇ, ਉੱਥੇ ਜਾ ਕੇ ਖਾਲਿਸਤਾਨੀਆਂ ਨਾਲ ਫੋਟੋ ਖਿਚਵਾਉਂਦੇ ਨੇ, ਉਹਨਾਂ ਨਾਲ ਖਾਣਾ ਖਾਂਦੇ ਨੇ। ਔਰ ਕੋਈ ਇਹ ਨਹੀਂ ਕਿ ਕਿਸੇ ਕੋਈ ਹਰਜੀਤ ਸਿੰਘ ਬਾਜਵਾ ਨਾਮ ਹੈ ਜਿਹਨਾਂ ਨਾਲ ਨੋਨ ਸਟੈਂਪਡ ਖਾਲਿਸਤਾਨੀ ਹੈ। ਹੁਣੇ ਰਾਘਵ ਚੱਢਾ ਜੀ ਬਾਹਰ ਹੈਗੇ ਸਨ, ਵਿਦੇਸ਼ ਸਨ, ਅੱਖਾਂ ਦਾ ਇਲਾਜ ਕਰਾਉਣ ਗਏ ਸਨ, 3 ਮਹੀਨੇ ਕੋਈ ਇਲਾਜ ਹੁੰਦਾ ਰਿਹਾ।
ਗੁਰੂ ਦੀ ਮਿਹਰ ਹੋਈ, ਅੱਖਾਂ ਠੀਕ ਹੋ ਗਈਆਂ। ਪਰ ਇੱਕੋ ਫੋਟੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪਾਈ ਯੂਕੇ ਤੋਂ, ਗੂਗਲ ਚੈੱਕ ਕਰ ਲਓ। ਉਹ ਫੋਟੋ ਸੀ ਪ੍ਰੀਤ ਕੌਰ ਗਿੱਲ ਨਾਲ। ਪ੍ਰੀਤ ਕੌਰ ਗਿੱਲ ਤੇ ਸਟੈਂਪਡ ਉਹ ਹੈ ਜਿਹੜੀ ਕਿ ਖਾਲਿਸਤਾਨ ਮੂਵਮੈਂਟ ਨੂੰ ਸਪੋਰਟ ਕਰਦੀ ਹੈ। ਤੇ ਕਿਧਰੇ ਨਾ ਕਿਧਰੇ ਪੇ ਬੈਕ ਟਾਈਮ ਵੀ ਹੋ ਰਿਹਾ। ਜਿਹੜੇ ਅਹਿਸਾਨ ਇਹਨਾਂ ਤੇ ਪਾਏ ਗਏ, ਜਿਹੜੇ ਅਹਿਸਾਨ ਇਹਨਾਂ ਨੇ ਲਿੱਤੇ, ਉਹਦਾ ਪੇ ਬੈਕ ਟਾਈਮ ਵੀ ਹੋ ਰਿਹਾ ਔਰ ਇਹਦਾ ਜਵਾਬ ਦੇਣਾ ਪਏਗਾ। ਈਡੀ ਨੇ ਡਿਟੇਲ ਦਿੱਤੀ ਹੈ ਕਿ ਇਹ ਪੈਸਾ ਬਾਹਰੋਂ ਆਇਆ ਹੈ, ਉਹ ਕਿਹੜੇ ਸੋਰਸਿਸ ਤੋਂ ਆਇਆ ਹੈ, ਉਹ ਜਾਣਕਾਰੀ ਦੇਣੀ ਪਏਗੀ। ਉਹ ਕਿੱਥੇ ਯੂਜ਼ ਹੋਇਆ ਹੈ, ਉਹ ਜਾਣਕਾਰੀ ਦੇਣੀ ਪਏਗੀ। ਬੇਸ਼ਰਮੀ ਇਸ ਹੱਦ ਤੱਕ ਹੋ ਗਈ ਕਿ ਇੱਕ ਐਮਐਲਏ ਨੇ, ਜਿਹੜਾ ਇਹਨਾਂ ਦਾ ਫੰਡ ਕਲੈਕਟਰ ਸੀ, ਉਹਨੇ ਆਪਣੇ ਅਕਾਊਂਟ 'ਚ ਪੈਸੇ ਮੰਗਾ ਕੇ ਆਪਣੇ ਵਾਸਤੇ ਯੂਜ਼ ਕਰ ਲਏ। ਮਤਲਬ ਉਹ ਵੀ ਪਾਰਟੀ ਦੇ ਅਕਾਊਂਟ 'ਚ ਨਹੀਂ ਗਏ, ਆਪਣੇ ਅਕਾਊਂਟ 'ਚ ਪੈਸੇ ਮੰਗਾਏ ਔਰ ਪੈਸਾ ਯੂਜ਼ ਕਰ ਲਿਆ ਆਪਣੇ ਪਰਸਨਲ ਅਕਾਊਂਟ ਵਾਸਤੇ, ਆਪਣੇ ਪਰਸਨਲ ਕੰਮ ਵਾਸਤੇ। ਸੋ ਜਿਹੜੀ ਵੱਡੀ ਗੱਲ ਹੈਗੀ ਹੈ ਕਿ ਆਮ ਆਦਮੀ ਪਾਰਟੀ ਦਾ ਸਟੇਟਸ ਕੀ ਹੋਏਗਾ ਇਲੈਕਸ਼ਨ ਤੋਂ ਬਾਅਦ, ਕੁਐਸਚਨ ਮਾਰਕ ਹੈ, ਵੱਡਾ ਕੁਐਸਚਨ ਮਾਰਕ ਹੈ। ਕੇਜਰੀਵਾਲ ਜੇਲ੍ਹ ਤੋਂ ਬਾਹਰ ਆ ਪਾਏਗਾ, ਨਹੀਂ ਆ ਪਾਏਗਾ, ਉਹ ਕੋਰਟ ਨੇ ਤੈਅ ਕਰਨਾ, ਪਰ ਇਹ ਵੀ ਵੱਡਾ ਕੁਐਸਚਨ ਮਾਰਕ ਹੈ। ਮਨੀਸ਼ ਸਿਸੋਦੀਆ ਦੀ ਬੇਲ ਹੁਣੇ ਰਿਜੈਕਟ ਕੀਤੀ ਕੋਰਟ ਨੇ ਔਰ ਜੋ ਕੋਰਟ ਨੇ ਟਿੱਪਣੀ ਕੀਤੀ ਹੈ, ਉਹ ਇੰਨੀ ਖਤਰਨਾਕ ਹੈ ਕਿ ਮੈਨੂੰ ਲੱਗਦਾ ਨਹੀਂ ਕਿ ਕੋਰਟ ਉਸ ਤੇ ਕੋਈ ਲਿਹਾਜ਼ ਕਰੇਗਾ। ਸਤਿੰਦਰ ਜੈਨ ਆਲਰੇਡੀ ਕੋਈ 13-14 ਵਾਰ ਬੇਲ ਅਪਲਾਈ ਕਰ ਚੁੱਕਾ ਔਰ ਰਿਜੈਕਟ ਹੋ ਚੁੱਕੀ ਹੈ। ਤੋ ਜਿਸ ਪਾਰਟੀ ਦਾ ਆਪਣਾ ਅਸਤਿਤਵ ਖਤਰੇ 'ਚ ਹੈ ਅੱਜ, ਮੇਰੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਉਸ ਪਾਰਟੀ ਦੇ ਭੁਲੇਖੇ 'ਚ ਆ ਕੇ ਆਪਣਾ ਵੋਟ ਨਾ ਖਰਾਬ ਕਰੋ ਔਰ ਜਿਹੜੀ ਦੂਜੀ ਪਾਰਟੀ ਹੈ, ਉਹਦੇ ਭੁਲੇਖੇ 'ਚ ਵੀ ਆ ਕੇ ਵੋਟ ਨਾ ਖਰਾਬ ਕਰੋ, ਕਾਂਗਰਸ ਦੇ ਭੁਲੇਖੇ 'ਚ ਵੀ ਆ ਕੇ ਵੋਟ ਨਾ ਆਪਣਾ ਖਰਾਬ ਕਰੋ, ਕਿਉਂਕਿ ਇੱਥੇ ਤੇ ਆਪਸ ਵਿੱਚ ਨੂਰਾ ਕੁਸ਼ਤੀ ਹੋ ਰਹੀ ਹੈ। ਮੋਹਾਲੀ ਤੱਕ ਨੂਰਾ ਕੁਸ਼ਤੀ ਹੁੰਦੀ ਹੈ, ਚੰਡੀਗੜ੍ਹ ਪਹੁੰਚ ਕੇ ਫਿਰ ਆਪਸ ਵਿੱਚ ਗਲਵੱਕੜੀ ਹੋ ਜਾਂਦੀ ਹੈ, ਆਪਸ ਵਿੱਚ ਮੇਲ ਮਿਲਾਪ ਹੋ ਜਾਂਦਾ ਹੈ। ਤੇ ਇਸ ਕਰਕੇ ਅਪੀਲ ਹੈ ਕਿ ਐਤਕੀ ਪੰਜਾਬ ਵਿੱਚ ਤੁਸੀਂ ਪੰਜਾਬ ਦੇ ਲੋਕਾਂ ਨੇ, ਪੰਜਾਬ ਦੀ ਜਨਤਾ ਨੇ ਸਾਰੀ ਪਾਰਟੀਆਂ ਟਰਾਈ ਕਰ ਲਈਆਂ, ਇੱਕ ਵਾਰ BJP ਨੂੰ ਮੌਕਾ ਦਿਓ। ਔਰ ਜੋ ਕੰਮ ਮੋਦੀ ਜੀ ਨੇ ਪਿਛਲੇ 10 ਸਾਲਾਂ 'ਚ ਕੀਤੇ ਨੇ, ਖਾਸ ਕਰਕੇ ਸਿੱਖ ਭਾਈਚਾਰੇ ਸੇ ਜਿਹੜੇ ਕੰਮ ਕੀਤੇ ਨੇ, ਉਹਦਾ ਕੋਈ ਸਾਨੀ ਨਹੀਂ। 70 ਸਾਲਾਂ 'ਚ ਜਿਹੜੇ ਕੰਮ ਨਹੀਂ ਹੋਏ ਸਨ, ਉਹ ਕੰਮ ਕੀਤੇ ਨੇ ਔਰ ਉਹਦਾ ਆਊਟਕਮ ਵੀ ਅੱਛਾ ਆਇਆ।
ਜਿਹੜੀ ਪਾਰਟੀ ਨੇ ਅੱਜ ਤੋਂ ਹੋ ਸਕਦਾ 4 ਮਹੀਨੇ ਬਾਅਦ ਉਹ ਪਾਰਟੀ ਨਾ ਰਹੇ। ਜਦੋਂ ਪਾਰਟੀ ਨਹੀਂ ਰਹੇਗੀ ਤੇ ਉਹ ਸਰਕਾਰ ਕਿੱਥੋਂ ਚੱਲੇਗੀ? ਉਹ ਕਿਹੜੀ ਕਿਹੜੀ ਪਾਰਟੀ ਇੱਥੇ ਜਿਹੜੇ ਐਮਐਲਏ ਜਿੱਤੇ ਨੇ, ਉਹ ਕੀ ਕਹਾਂਗੇ ਅਸੀਂ ਕਿਹੜੀ ਪਾਰਟੀ ਦੇ ਐਮਐਲਏ ਆ? ਉਹ ਤਦੀ ਕਰਕੇ ਬਾਜਵਾ ਸਾਹਿਬ, ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿੰਦੇ ਨੇ 32 33 ਐਮਐਲਏ ਸਾਡੇ ਨਾਲ ਸੰਪਰਕ ਵਿੱਚ ਨੇ। ਇਹਦਾ ਮਤਲਬ ਪੰਜਾਬ ਦੀ ਸਰਕਾਰ ਵੀ ਖਤਰੇ, ਸਾਡੇ ਕਰਕੇ ਨਹੀਂ, ਕਾਂਗਰਸ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਵੀ ਖਤਰੇ 'ਚ ਹੈ। ਅਗਰ ਪਾਰਟੀ ਖਤਰੇ 'ਚ ਹੈ, ਸਰਕਾਰ ਖਤਰੇ 'ਚ ਹੈ, ਤੇ ਆਪਣਾ ਵੋਟ ਵੇਸਟ ਕਿਉਂ ਕਰਨਾ? ਔਰ ਦੂਜੀ ਇਹੋ ਜਿਹੀ ਪਾਰਟੀ ਨੂੰ ਵੋਟ ਕਿਉਂ ਪਾਣਾ ਜਿਹੜੀ ਇਹਨਾਂ ਨਾਲ ਸਮਝੌਤਾ ਕਰਕੇ ਬੈਠੀ ਹੈ? ਇਸ ਕਰਕੇ ਮੇਰੀ ਅਪੀਲ ਹੈ ਪੰਜਾਬ ਦੀ ਜਨਤਾ ਨੂੰ, ਤੁਹਾਡੇ ਮਾਧਿਅਮ ਤੋਂ ਪੰਜਾਬ ਦੇ ਸੂਝਵਾਨ ਵੋਟਰਸ ਨੂੰ ਮੇਰੀ ਤੁਹਾਡੇ ਥਰੂ ਅਪੀਲ ਹੈ, ਇਹ ਝੂਠੇ ਵਾਅਦੇ ਵਾਲੇ ਡੁਗਡੁਗੀ ਬਜਾਣ ਵਾਲਿਆਂ ਨਾਲ ਤੇ ਵਾਅਦਾ ਤੇ ਨਾ ਜਾਓ। ਇਹ ਹਾਥੀ ਦੇ ਦੰਦ ਹਾਣ ਦੇ ਕੁਝ ਹੋਰ ਨੇ, ਖਾਣ ਦੇ ਕੁਝ ਹੋਰ ਨੇ। ਇਹ ਵਾਅਦੇ ਕਰਕੇ ਥੋੜ੍ਹੀ ਦੇਰ ਦੀ ਕੋਈ ਸਹੂਲਤ ਦੇ ਕੇ ਵੱਡਾ ਨੁਕਸਾਨ ਕਰਦੇ ਨੇ। ਅੱਜ ਦਿੱਲੀ 'ਚ ਪੀਣ ਦਾ ਪਾਣੀ ਨਹੀਂ ਹੈਗਾ, ਬੇਸਿਕ ਪੀਣ ਦਾ ਪਾਣੀ ਨਹੀਂ ਦਿੱਲੀ 'ਚ, ਤਰਾਹੀ ਤਰਾਹੀ ਦਿੱਲੀ 'ਚ ਪਾਣੀ ਕਰਕੇ। ਦਿੱਲੀ 'ਚ ਬਿਜਲੀ ਦੀ ਦਿੱਕਤ ਹੋਣੀ ਸ਼ੁਰੂ ਹੋ ਗਈ ਅੱਜ। ਦਿੱਲੀ 'ਚ ਬਿਜਲੀ ਦੇ ਕੱਟ ਲੱਗਣੇ ਸ਼ੁਰੂ ਹੋ ਗਏ। ਦਿੱਲੀ ਦਾ ਜਿਹੜਾ ਹੈਲਥ ਮਾਡਲ ਸੀ, ਜਿਹਨੂੰ ਇਹ ਪੰਜਾਬ ਵਿੱਚ ਵੀ ਬੜਾ ਕਹਿੰਦੇ ਸੀ ਕਾਪੀ ਕਰ ਲਿਆ, ਬੜਾ ਵਧੀਆ ਕਰ ਲਿਆ, ਦਿੱਲੀ ਦਾ ਹੈਲਥ ਮਾਡਲ ਕੋਲੈਪਸ ਕਰ ਗਿਆ। ਜਿਹੜਾ ਜਾ ਕੇ ਮੁਹੱਲਾ ਕਲੀਨਿਕ ਦੀ ਹਾਲਤ ਦੇਖ ਲਓ ਔਰ ਗੂਗਲ ਮਾਰ ਕੇ ਸਰਚ ਕਰਕੇ ਦੇਖ ਲਓ, ਗੂਗਲ ਸਰਚ ਕਰਕੇ, ਕਿ ਤਿੰਨ ਬੱਚਿਆਂ ਦੀ ਹੱਤਿਆ ਹੋ ਗਈ, ਤਿੰਨ ਬੱਚਿਆਂ ਨੂੰ ਦਵਾਈ ਗਲਤ ਦਿੱਤੀ ਗਈ, ਉਹਨਾਂ ਦੀ ਡੈਥ ਹੋ ਗਈ, ਛੇ ਬੱਚੇ ਦਾਖਲ ਕਰਨੇ ਪਏ ਹਸਪਤਾਲ ਵਿੱਚ ਕਿਉਂਕਿ ਦਵਾਈ ਗਲਤ ਦਿੱਤੀ ਗਈ। ਤੇ ਕਿਹੜੇ ਸਤਰ ਤੇ ਉਹਨੇ ਰੀਸੈਂਟਲੀ, ਮੈਨੂੰ ਅਗਰ ਠੀਕ ਯਾਦ ਹੈ, 23 ਅਪ੍ਰੈਲ ਦੇ ਵਿੱਚ ਕੋਰਟ ਵਿੱਚ ਜਸਟਿਸ ਮਨਮੋਹਨ ਨੇ, ਜਿਹੜਾ ਚੀਫ ਜਸਟਿਸ ਆਫ ਦਿੱਲੀ ਨੇ, ਉਹਨਾਂ ਨੇ ਜਿਹੜਾ ਐਜੂਕੇਸ਼ਨ ਸੈਕਟਰੀ ਨੂੰ ਬੁਲਾ ਕੇ ਪੁੱਛਿਆ ਵੀ ਦਿੱਲੀ ਦੇ ਸਕੂਲਾਂ ਦੀ ਹਾਲਤ ਦੱਸ। ਉਹਨੇ ਖੁਦ ਐਡਮਿਟ ਕੀਤਾ ਕਿ ਦਿੱਲੀ ਦੇ ਸਕੂਲਾਂ ਦੀ ਹਾਲਤ ਜਰਜਰ ਹੈ ਸਾਡੀ, ਦਿੱਲੀ ਦੇ ਸਕੂਲ ਸਾਡੇ ਠੀਕ ਨਹੀਂ ਚੱਲ ਰਹੇ, ਸਾਡੇ ਸਕੂਲਾਂ 'ਚ ਜਿਹੜੇ ਬੇਸਿਕ ਫੈਸਿਲਿਟੀਜ਼ ਨੇ ਟੇਬਲਾਂ ਦੀ, ਕੁਰਸੀਆਂ ਦੀ, ਬੈਂਚਸ ਦੀ, ਉਹ ਨਹੀਂ ਹੈਗੀ। ਔਰ ਇਹ ਵੀ ਕਿਹਾ ਕਿ ਇੱਕ ਕਲਾਸ ਵਿੱਚ 100 ਤੋਂ ਉੱਤੇ ਬੱਚਾ ਪੜ੍ਹਦਾ ਪਿਆ। ਇਹ ਮੈਂ ਨਹੀਂ ਕਹਿ ਰਿਹਾ, ਇਹ ਜਸਟਿਸ ਮਨਮੋਹਨ ਦੇ ਜਿਹੜਾ ਚੀਫ ਜਸਟਿਸ ਆਫ ਦਿੱਲੀ ਹੈ, ਉਹਦੀ ਕੋਰਟ ਵਿੱਚ ਦਿੱਲੀ ਦਾ ਜਿਹੜਾ ਐਜੂਕੇਸ਼ਨ ਸੈਕਟਰੀ ਉਹਨੇ ਬਿਆਨ ਦਿੱਤਾ। ਬੇਸਿਕ ਐਮਿਨਿਟੀਜ਼ ਦੀ ਦਿੱਕਤ ਹੋ ਗਈ, ਜਿੱਥੇ ਇਹ ਸਭ ਤੋਂ ਜ਼ਿਆਦਾ ਕਹਿੰਦੇ ਸੀ ਬੜਾ ਕੰਮ ਕੀਤਾ। ਔਰ ਦੂਜਾ ਹੈ ਕਿ ਭ੍ਰਸ਼ਟਾਚਾਰ ਵਿੱਚ ਪੂਰੀ ਤਰ੍ਹਾਂ ਲਿਪਤ ਨੇ। ਔਰ ਜਿਹੜਾ ਸਭ ਤੋਂ ਮਾੜੀ ਕੰਮ ਜਿਹੜਾ ਹੋ ਰਿਹਾ, ਉਹ ਇਹ ਕੰਮ ਹੋ ਰਿਹਾ ਕਿ ਸਾਡਾ ਜਿਹੜਾ ਸਮਾਜ ਦਾ ਇੱਕ ਸੋਚ ਹੈ, ਉਸ ਪੂਰੀ ਸੋਚ ਨੂੰ ਇਹ ਢਾਹ ਰਹੇ ਨੇ। ਜਿੱਦਾਂ ਦਾ ਮਾਮਲਾ ਹੁਣੇ ਇੱਥੇ ਬਲਕਾਰ ਸਿੰਘ ਦਾ ਆਇਆ, ਮੈਨੂੰ ਦੱਸ ਦਿਓ ਕਿਹੜਾ ਪੰਜਾਬੀ ਹੈ ਜਿਹੜਾ ਸ਼ਰਮਸਾਰ ਨਹੀਂ ਕਰਤਾ ਇਹਨਾਂ ਨੇ? ਇੱਦਾਂ ਦਾ ਮਾਮਲਾ ਸੰਦੀਪ ਕੁਮਾਰ ਦਾ ਵੀ ਆਇਆ ਸੀ। ਦਿੱਲੀ 'ਚ ਮੰਤਰੀ ਸੀ, ਰਾਸ਼ਨ ਕਾਰਡ ਬਣਾਉਣ ਦੇ ਨਾਮ ਤੇ ਰੇਪ ਕਰਦਾ ਸੀ ਤੇ ਪੌਰਨ ਫਿਲਮਾਂ ਬਣਾਉਂਦਾ ਸੀ।
ਹਰਿਆਣਾ ਵਾਲਾ?
ਨਹੀਂ ਸਰ, ਦਿੱਲੀ 'ਚ ਐਮਐਲ, ਦਿੱਲੀ 'ਚ ਮੰਤਰੀ ਸੀ ਸੰਦੀਪ ਕੁਮਾਰ। ਸੰਦੀਪ ਕੁਮਾਰ ਮੰਤਰੀ ਸੀ ਸਰਕਾਰ ਦਾ, ਉਹ ਰਾਸ਼ਨ ਕਾਰਡ ਦੇ ਨਾਮ ਤੇ ਬਲੂ ਫਿਲਮਾਂ ਬਣਾਉਂਦਾ ਸੀ।
ਅੱਜ ਤੋਂ ਦੋ
ਉਹ ਗੂਗਲ ਮਾਰ ਕੇ ਸਰਚ ਕਰੋ, ਸਭ ਕੁਝ ਹੈ, ਵੀਡੀਓਜ਼ ਵੀ ਨੇ, ਸਭ ਕੁਝ, ਸਭ ਰਿਕਾਰਡ ਤੇ ਹੈ, ਫੋਟੋਗ੍ਰਾਫ, ਵੀਡੀਓ ਸਭ ਰਿਕਾਰਡ ਤੇ ਨੇ। ਇੱਕ ਮੰਤਰੀ ਇਹਨਾਂ ਦਾ ਦਿੱਲੀ ਸੀ ਜਿਨ੍ਹਾਂ ਨੇ ਆਪਣੀ ਵਹੁਟੀ ਤੇ ਕੁੱਤੇ ਛੱਡੇ, ਹਾਲਾਂਕਿ ਬਾਅਦ 'ਚ ਸਮਝੌਤਾ ਹੋ ਗਿਆ। ਇੱਕ ਇਹਨਾਂ ਦਾ ਖਾਸਮ ਖਾਸ ਹੈ ਬਿਭਵ ਕੁਮਾਰ। ਕਦੀ ਹਿੰਦੁਸਤਾਨ ਦੇ ਰਿਕਾਰਡ ਹੀ, ਦੁਨੀਆ ਦੇ ਰਿਕਾਰਡ ਹੀ ਕਦੇ ਸੁਣੇ ਨਾ ਕਿ ਇੱਕ administrative head, CM of state, ਉਹਦੇ ਘਰ ਵਿੱਚ ਇੱਕ ਆਪਣੀ ਕੁਲੀਗ ਉੱਤੇ, ਰਾਜ ਸਭਾ ਮੈਂਬਰ ਪਾਰਲੀਮੈਂਟ ਉੱਤੇ ਬੁਲਾ ਕੇ ਉਹਦੀ ਕੁਟਾਈ ਕਰਾਈ ਜਾਏ, ਉਹਨੂੰ ਥੱਪੜ ਮਾਰੇ ਜਾਣ। ਇਹ ਕਦੇ ਸੁਣਿਆ ਨਹੀਂ ਸੀ ਉਹਦੇ ਡਰਾਇੰਗ ਰੂਮ ਵਿੱਚ। ਔਰ ਫਿਰ ਉਹਦੇ ਨਾਲ ਸਮਝੌਤਾ ਕਰ ਲਿਆ ਜਾਏ ਕਿ ਨਹੀਂ ਨਹੀਂ, ਅਸੀਂ ਐਕਸ਼ਨ ਲਵਾਂਗੇ। ਔਰ ਫਿਰ ਜਦ ਵਾਪਸ ਉੱਥੇ ਐਕਸ਼ਨ ਲੈ ਕੇ ਉਸ ਬੰਦੇ ਦੇ ਵਾਸਤੇ ਪ੍ਰੋਟੈਸਟ ਕੀਤਾ, ਤੁਸੀਂ ਯਾਦ ਕਰੋ, ਕਦੀ ਇਹਨਾਂ ਨੇ ਪ੍ਰੋਟੈਸਟ ਮਨੀਸ਼ ਸਿਸੋਦੀਆ ਵਾਸਤੇ ਕੀਤਾ? ਕਦੀ ਸਤਿੰਦਰ ਜੈਨ ਵਾਸਤੇ ਕਿਸੇ ਨੇ ਪ੍ਰੋਟੈਸਟ ਕੀਤਾ? ਸੰਜੇ ਸਿੰਘ ਵਾਸਤੇ ਪ੍ਰੋਟੈਸਟ ਕੀਤਾ? ਵਿਭਵ ਕੁਮਾਰ ਵਾਸਤੇ ਪ੍ਰੋਟੈਸਟ ਕੀਤਾ? ਬਕਾਇਦਾ ਪ੍ਰੋਟੈਸਟ ਕੀਤਾ। ਉਹਦੇ ਵਾਸਤੇ ਪ੍ਰੋਟੈਸਟ ਕੀਤਾ ਜਿਹਨੇ ਤੁਹਾਡੀ ਸਾਂਸਦ ਨੂੰ ਤੁਹਾਡੇ ਘਰ ਵਿੱਚ ਕੁੱਟਿਆ। ਔਰ ਉਹ ਸਾਂਸਦ ਦਾ ਜਿਹੜੀ ਪਹਿਲੀ ਪੀਸੀਆਰ ਕਾਲ ਸੀ, ਉਹ ਮੈਂ ਤੁਹਾਨੂੰ ਰਿਪੀਟ ਕਰ ਰਿਹਾ। मैं सीएम साहब के निवास पर हूँ, एग्जैक्ट वर्ड रिपीट कर रहा हूँ, मैं सीएम साहब के निवास पर हूँ, मुझे उन्होंने, वर्ड यूज किया, मुझे उन्होंने अपने पीए विभव कुमार से बुरी तरह पिटवाया है। एक पीसीआर कॉल, पहली पीसीआर कॉल को ਹੁਣ ਤੇ video record, audio record, recording ਹੁੰਦੀ ਹੈ, ਉਹ ਆਡੀਓ ਰਿਕਾਰਡਡ ਹੈ। ਤੇ ਇਸ ਤੋਂ ਜ਼ਿਆਦਾ ਸ਼ਰਮਸਾਰ ਕੰਮ ਕਿਹੜਾ ਹੋ ਸਕਦਾ ਹੈ? ਇਹ ਸਮਾਜਿਕ ਤੌਰ ਤੇ ਵੀ, ਐਡਮਿਨਿਸਟ੍ਰੇਟਿਵ ਤੌਰ ਤੇ ਵੀ, ਪੋਲੀਟੀਕਲ ਤੌਰ ਤੇ ਵੀ ਇਹ ਪਾਰਟੀ ਹੁਣ ਹਾਸ਼ੀਏ ਤੇ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਜਿੱਦਾਂ ਚੋਣਾਂ ਖਤਮ ਹੋ ਗਈਆਂ, ਇਸ ਪਾਰਟੀ ਦਾ ਕੋਈ ਅਸਤਿਤਵ ਬਚੇਗਾ। ਇਸ ਕਰਕੇ ਮੇਰੀ ਅਪੀਲ ਹੈ ਆਪ ਜੀ ਦੇ ਮਾਧਿਅਮ ਤੋਂ ਪੰਜਾਬ ਦੇ ਵੋਟਰਸ ਨੂੰ ਕਿ ਐਤਕੀ ਸੋਚ ਕੇ, ਸਮਝ ਕੇ, ਦੇਸ਼ ਨੂੰ ਵਿਕਸਿਤ ਭਾਰਤ ਬਣਾਉਣ ਵਾਸਤੇ, ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਵੋਟ ਪਾਓ ਔਰ ਤਾਂ ਕਿ 2047 ਤੱਕ ਅਸੀਂ ਵਿਕਸਿਤ ਭਾਰਤ ਹੋ ਸਕੀਏ, ਪੰਜਾਬ ਵੀ ਉਹਦੇ 'ਚ ਕੰਟਰੀਬਿਊਟ ਕਰ ਸਕੇ, ਪੰਜਾਬੀਅਤ ਵੀ ਉਹਦੇ 'ਚ ਕੰਟਰੀਬਿਊਟ ਕਰ ਸਕੇ। ਇਹ ਮੇਰੀ ਅਪੀਲ ਹੈ। ਕਿਸੇ ਨੇ ਕੋਈ ਗੱਲ ਕਰਨੀ, ਪੁੱਛਣੀ, ਗੱਲ ਪੁੱਛ ਸਕਦੇ।
ਆਰਪੀ ਸਿੰਘ ਸਾਹਿਬ, ਜਿਵੇਂ ਤੁਸੀਂ ਆ ਸਾਰੀ ਪ੍ਰੈਸ ਕਾਨਫਰੰਸ ਅਰਵਿੰਦ ਕੇਜਰੀਵਾਲ ਹੋਣਾਂ ਦੇ ਦੁਆਲੇ ਹੀ ਰੱਖੀ, ਜਦ ਕਿ ਜੇ ਉਹ ਇੰਡੀਆ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਉਹ 2 ਦਰਜਨ ਸੀਟਾਂ ਤੇ ਵੀ ਚੋਣ ਨਹੀਂ ਲੜ ਰਹੇ।
22 ਸੀਟਾਂ।
22 ਸੀਟਾਂ ਤੇ ਲੜ ਰਹੇ ਨੇ। That means ਕਿ ਤੁਸੀਂ ਉਹਨਾਂ ਨੂੰ ਉਸ ਲੈਵਲ ਦੀ ਥ੍ਰੈਟ ਸਮਝਦੇ ਹੋ?
ਪੰਜਾਬ ਤੇ?
ਪੰਜਾਬ ਦੇ।
ਨਹੀਂ, ਪੰਜਾਬ ਵਿੱਚ ਨਹੀਂ, ਪੰਜਾਬ ਵਿੱਚ ਤੇ ਲੋਕਾਂ ਨੂੰ ਭੁਲੇਖਾ ਦੂਰ ਹੋਏ ਨਾ ਜੀ। ਪੰਜਾਬ ਦੇ ਲੋਕਾਂ ਦਾ ਭੁਲੇਖਾ ਦੂਰ ਹੋਏ ਕਿ ਇਹ ਦੋਨੋਂ ਆਪਸ ਵਿੱਚ ਇੱਕੋ ਨੇ। ਮੈਂ ਵੀ ਆਖਿਆ ਨਾ, ਦੋਨੋਂ ਮੋਹਾਲੀ ਕੁਝ ਤੇ ਚੰਡੀਗੜ੍ਹ ਕੁਝ, ਇਹ ਦੋਨੋਂ ਆਪਸ ਵਿੱਚ ਇੱਕੋ ਨੇ।
ਪਰ ਪੰਜਾਬ ਦੇ ਵਿੱਚ ਵੀ ਲੱਗਦਾ ਤੁਹਾਨੂੰ ਕਿ ਅਜੇ ਵੀ
ਇਹ ਤੇ ਪੰਜਾਬ ਦੀ ਜਨਤਾ ਨੇ ਇਸ ਕਰਕੇ ਅਪੀਲ ਕੀਤੀ ਪੰਜਾਬ ਦੀ ਜਨਤਾ ਨੂੰ ਕਿ ਆਪਣਾ ਵੋਟ ਨਾ ਖਰਾਬ ਕਰੋ ਕਿਰਪਾ ਕਰਕੇ, ਕਿਉਂਕਿ ਜਿਹੜੀ ਪਾਰਟੀ ਦਾ ਉੱਥੇ ਕੇਸ ਹੋ ਗਿਆ। ਉਹ ਕੱਲ ਮੈਂ ਹੁਣ ਨਹੀਂ ਕਹਿ ਸਕਦਾ, ਪਰੰਤੂ ਕੱਲ ਪੀਪਲਸ ਰਿਪਰੈਜ਼ੈਂਟੇਸ਼ਨ ਐਕਟ ਵਿੱਚ, ਆਰਪੀ ਐਕਟ ਵਿੱਚ ਕੀ ਈਸੀ ਕੀ ਕਾਲ ਲਏਗਾ, ਕੋਰਟ ਕੀ ਫੈਸਲਾ ਕਰੇਗਾ, ਇਹ ਪਾਰਟੀ ਬਚੇਗੀ ਨਹੀਂ ਬਚੇਗੀ, 2 ਮਹੀਨੇ ਬਾਅਦ, 3 ਮਹੀਨੇ ਬਾਅਦ, 4 ਮਹੀਨੇ ਬਾਅਦ ਇਹ ਪਾਰਟੀ ਰਹੇਗੀ ਨਹੀਂ ਰਹੇਗੀ, ਇਹ ਪਤਾ ਨਹੀਂ। ਪਾਰਟੀ ਦੇ ਆਗੂ ਜੇਲ੍ਹ ਵਿੱਚ ਨੇ।
ਸਰ, ਇਸ ਤੋਂ ਇਲਾਵਾ ਇੱਕ ਜਿਵੇਂ ਅਖੀਰਲੇ ਗੇੜ ਤੱਕ ਆ ਗਏ ਆ ਹੁਣ ਆਪਾਂ, ਚੋਣ ਪ੍ਰਚਾਰ ਖਤਮ ਹੋ ਗਿਆ ਸਾਰਾ।
ਅੱਜ ਕਨਫਾਈਨ ਕਰੀਏ, ਅੱਜ ਕਨਫਾਈਨ ਕਰੀਏ।
ਇਹਦੇ ਉੱਤੇ ਹੀ ਗੱਲ ਕਰਨ ਲੱਗਾ ਮੈਂ ਪੰਜਾਬ ਦੇ ਲੋਕਾਂ ਦੀ।
ਨਹੀਂ, ਅੱਜ ਕਨਫਾਈਨ ਕਰੀਏ ਇਸ ਤੇ ਕਿ ਇਹ ਪਾਰਟੀ ਦਾ ਅਸਤਿਤਵ ਬਚੇਗਾ ਨਹੀਂ ਬਚੇਗਾ ਜੀ।
ਬਚੇਗਾ ਜੀ।
ਚਲੋ ਆਪਾਂ ਗੱਲ ਕਰਦੇ ਹਾਂ ਜੀ, ਆਪਾਂ ਗੱਲ ਕਰਦੇ ਹਾਂ, ਤੁਸੀਂ ਸਿੱਖ ਮੁੱਦਿਆਂ ਦੇ ਉੱਤੇ ਬਹੁਤ, ਹਾਂਜੀ।
ਕਿਸਾਨਾਂ ਦੇ ਨਾਲ ਇੱਕ ਮੇਰਾ ਇੱਕ ਇੱਕ ਸਵਾਲ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਸਵਾਲ ਕਰ ਲੈਂਦੇ।
ਸਰ, ਮੇਰੀ ਰਿਕੁਐਸਟ ਹੈ ਅੱਜ ਕਨਫਾਈਨਮੈਂਟ, ਅੱਜ ਸਿਰਫ ਮੇਰੀ ਜਿਹੜੀ ਰਿਕੁਐਸਟ ਹੈ, ਮੇਰੀ ਜਿਹੜੀ ਹੰਬਲ ਰਿਕੁਐਸਟ ਹੈ, ਅੱਜ ਮੈਂ ਮੇਰੀ ਬੇਨਤੀ ਹੈ,
ਨਹੀਂ ਆਰਪੀ ਸਿੰਘ, ਜਿਹੜੀ ਚੀਜ਼ ਤੁਹਾਡੇ ਨਾਲ ਜੁੜੀ ਆ ਉਸ ਚੀਜ਼ ਨੂੰ ਜ਼ਰੂਰ ਲੜੀਏ ਆਪਾਂ। ਮੇਰੀ ਬੇਨਤੀ ਸੁਣੋ ਜੀ, ਇੱਥੋਂ ਪੰਜਾਬ ਦੀ ਗੱਲ ਹੈ, ਪੰਜਾਬ ਦੀ ਗੱਲ ਹੈ, ਸਿੱਖਾਂ ਦੀ ਗੱਲ ਹੈ, ਸਿੱਖ ਮੁੱਦਿਆਂ ਦੀ ਗੱਲ ਹੈ।
ਆ ਪੰਜਾਬ ਕਿਸਾਨਾਂ ਦੇ ਨਾਲ ਤੁਹਾਡੀ ਗੱਲਬਾਤ।
ਇੱਕ ਮਿੰਟ ਯਾਰ, ਇੱਕ ਮਿੰਟ ਕਰਨਾ ਦਿਓ। ਸਿੱਖ ਮੁੱਦਿਆਂ ਦੀ ਗੱਲ ਹੈ, ਤੁਸੀਂ ਹਮੇਸ਼ਾ ਹੀ ਸਿੱਖ ਮੁੱਦਿਆਂ ਦੇ ਉੱਤੇ ਕੇਂਦਰ ਤੱਕ ਆਪਣੀ ਗੱਲ ਪਹੁੰਚਾਉਂਦੇ ਰਹੇ ਹੋ। ਕੇਂਦਰ ਨੇ 2019 ਦੇ ਵਿੱਚ ਕੁਝ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਜਿਹੜੀ ਇੱਕ ਗੱਲ ਕੀਤੀ ਸੀ, ਉਹ ਬੰਦੀ ਸਿੰਘ ਅੱਜ ਵੀ ਬੰਦੀ ਨੇ।
ਕਿਰਪਾ।
ਅਮਿਤ ਸ਼ਾਹ ਜੀ ਨੇ ਬਿਲਕੁਲ ਨਾ ਕਰ ਦਿੱਤੀ ਹੈ। ਕੇਜਰੀਵਾਲ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਦਿੱਲੀ ਤੋਂ ਛੱਡ ਕੇ ਰਾਜੀ ਨਹੀਂ। ਅਖੀਰ ਉਹਨਾਂ ਨੂੰ ਵੀ ਉਸੇ ਜੇਲ੍ਹ 'ਚ ਜਾਣਾ ਪਿਆ ਜਿੱਥੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਹੈ।
ਨਹੀਂ, ਅੰਮ੍ਰਿਤਸਰ ਨੇ, Duinderpal Singh Bhullar Amritsar and he is under treatment.
ਕੌਣ? ਤੇ ਹਾਂ, ਤੇ ਦੂਜੀ ਗੱਲ ਹੈਗੀ ਆ ਕਿ ਹਾਂਜੀ ਹਾਂਜੀ, ਚਲੋ ਚਲੋ ਇੱਥੇ ਗੱਲ ਕਰਦੇ ਹਾਂ, ਕੱਲ੍ਹ ਦੀ ਗੱਲ।
ਮੈਂ ਇੱਕ ਇੱਕ ਗੱਲ ਤੇ ਬਸ ਮੈਂ ਇਕੱਠੇ ਇੱਕ ਇੱਕ ਤੁਹਾਡੀ ਗੱਲ ਦਾ ਇੱਥੇ ਨਿਪਟਾ ਜਿਹੜੇ ਬੰਦੀ ਸਿੰਘ ਨੇ, ਉਹਨਾਂ ਦੇ ਬੰਦੀ ਸਿੰਘ ਆਪਣੇ ਜਿਹੜੇ ਹੈਗੇ ਨੇ ਮਾਫੀ ਭੇਜ ਦੇਣ, ਆਪਣੀ ਰਿਮਿਸ਼ਨ ਜਿਹੜੀ ਹੁੰਦੀ ਹੈ, ਪ੍ਰੋਸੈਸ ਹੈ ਰਿਮਿਸ਼ਨ ਦਾ, ਉਹ ਮਾਫੀ ਭੇਜਣ ਤੇ ਕੰਸੀਡਰ ਕਰੇਗੀ ਸੈਂਟਰਲ ਗਵਰਨਮੈਂਟ, ਪਰ ਮਾਫੀ ਤੇ ਮੰਗਣੀ ਪਏਗੀ, ਇੱਕ ਗੱਲ। ਸੈਕੰਡਲੀ, ਦਵਿੰਦਰਪਾਲ ਸਿੰਘ ਭੁੱਲਰ ਦੇ ਮਾਮਲੇ 'ਚ ਵੀ ਦਿੱਲੀ ਗਵਰਨਮੈਂਟ ਨੇ ਫੈਸਲਾ ਲੈਣਾ, ਫੈਸਲਾ ਲਵੇਗੀ, ਔਰ ਅਗਰ ਉਹ ਮਾਫੀ ਮੰਗਦੇ ਨੇ ਆਪਣੀ, ਮੈਂ ਤਾਂ ਮੰਨਦਾ ਕਿ ਉਹਦੀ ਮਾਨਸਿਕ ਹਾਲਤ ਠੀਕ ਨਹੀਂ ਹੈ। ਪ੍ਰੋਫੈਸਰ ਭੁੱਲਰ ਦੀ ਮਾਨਸਿਕ ਹਾਲਤ ਠੀਕ ਨਹੀਂ, ਪਿਛਲੇ ਕੋਈ 12-13 ਸਾਲ ਤੋਂ ਉਹਦਾ ਮਾਨਸਿਕ ਜਿਹੜਾ ਇਲਾਜ ਹੈ ਉਹ ਵੀ ਚੱਲ ਰਿਹਾ ਔਰ ਸਰਕਾਰੀ ਹਸਪਤਾਲ ਚੱਲ ਰਿਹਾ। ਉਹ ਫੈਸਲਾ ਲੈਣਾ ਚਾਹੀਦਾ ਜੀ, ਔਰ ਉਹ ਮਾਫੀ ਅਗਰ ਉਹ ਪਰਸਨਲ ਲੈਵਲ ਤੇ ਮਾਫੀ ਮੰਗ ਲੈਣ, ਫਿਰ ਸਰਕਾਰ ਨੂੰ, ਕਿਉਂਕਿ ਇਹ ਸਟੇਟ ਗਵਰਨਮੈਂਟ ਦਾ ਇਸ਼ੂ ਹੈ, ਸਟੇਟ ਗਵਰਨਮੈਂਟ ਫੈਸਲਾ ਲੈ ਲੇਗੀ।
26 ਲੱਖ ਸੈਨ ਜਿਹੜੇ ਨੇ ਸ਼੍ਰੋਮਣੀ ਕਮੇਟੀ ਨੇ ਵੱਖ ਵੱਖ ਕੈਂਪ ਲਗਾ ਕੇ ਕਰਾ ਲਏ ਨੇ, ਉਹਦੀ ਕੋਈ ਅਹਿਮੀਅਤ ਨਹੀਂ।
ਸਰ, ਸ਼੍ਰੋਮਣੀ ਕਮੇਟੀ ਦਾ ਨਹੀਂ ਸਰ, ਇੱਕ ਮਿੰਟ ਪਲੀਜ਼। ਸਰ, ਮੇਰੀ ਰਿਕੁਐਸਟ ਸੁਣੋ ਇੱਕ ਮਿੰਟ ਸਰ, ਮੈਂ 26 ਕਰੋੜ ਕਰਾ ਦਿੰਦਾ ਸਾਈਨ ਕਿਸੇ ਵਾਸਤੇ ਵੀ।
ਉਹ ਗੱਲ, ਹਾਂਜੀ।
ਗੁਨਾਹ ਮੈਂ ਕੀਤਾ ਤੇ ਮੈਨੂੰ ਮਾਫੀ ਮੰਗਣੀ ਪਏਗੀ ਨਾ ਜੀ। I will repent, repentance ਮੇਰੀ ਹੋਈ ਸਰ।
ਇਹ ਗੁੰਮਰਾਹ ਕਰ ਰਹੀ ਸ਼੍ਰੋਮਣੀ ਕਮੇਟੀ, ਗੁੰਮਰਾਹ ਕਰ ਰਹੀ ਸੀ ਲੋਕਾਂ ਨੂੰ ਅੰਦਰ ਤੋਂ।
ਮੈਂ ਐਸਜੀਪੀਸੀ ਦੇ ਕਈ ਇਸ਼ੂਜ਼ ਨੇ ਜਿਹੜੇ ਮੈਂ ਗੱਲ ਕਰਾਂ ਤਾਂ ਦਿੱਕਤ ਹੋਏਗੀ। ਐਸਜੀਪੀਸੀ ਦੇ ਤਾਂ ਕਈ ਇਸ਼ੂਜ਼ ਨੇ ਸਰ, ਜੋ ਜੋ ਮੈਂ ਮਾਫੀ ਮੰਗ ਕੇ ਸਰ, ਮੈਂ ਇੱਕ ਮਿੰਟ, ਇੱਕ ਮਿੰਟ ਸਰ।
ਜੇ ਮੈਂ ਤੁਹਾਡੀ ਗੱਲ ਨੂੰ ਮੰਨਦਾ। ਤੁਸੀਂ ਗੱਲ ਕੀਤੀ ਹੁਣ ਜਿਹੜੀ ਸੰਧਵਾਂ ਸਾਹਿਬ ਦੀ ਕਿ ਉੱਥੇ ਜਾ ਕੇ ਫੋਟੋਆਂ ਖਿਚਾਉਂਦੇ ਨੇ, ਉਹ ਖਾਲਿਸਤਾਨੀ ਨੇ। ਜਿਹੜੀ ਕਾਲੀ ਸੂਚੀ ਜਿਹੜੀ BJP ਨੇ ਖਤਮ ਕੀਤੀ ਹੈ, ਪਹਿਲਾਂ ਉਹਨੂੰ ਵੀ ਕਾਂਗਰਸ ਖਾਲਿਸਤਾਨੀ ਕਹਿੰਦੀ ਸੀ, ਉਹ ਵੀ ਜਿਹੜੇ ਹੈਗੇ ਸੀ ਇੱਧਰ ਦੇ ਅੱਤਵਾਦੀ ਕਹਾਏ ਜਾਂਦੇ ਸੀ। ਕਿਉਂਕਿ ਮੈਂ ਨਹੀਂ ਕਹਿਣਾ ਚਾਹੁੰਦਾ, ਪਰ ਜਿਹੜੇ ਅਸੂਲਾਂ ਦੇ ਮੁਤਾਬਕ ਜੋ ਸਿਸਟਮ ਦੇ ਨਾਲ ਉਹ ਕਾਲੀ ਸੂਚੀ ਉਹ ਕਿੱਦਾਂ ਖਤਮ ਹੋਈ ਹੈ?
ਉਹਨਾਂ ਨੇ ਉਹ 312 ਲੋਕਾਂ ਦੇ ਡਾਕੂਮੈਂਟ ਔਨ ਰਿਕਾਰਡ ਸਰਕਾਰ ਕੋਲ ਹੈਗੇ ਨੇ, ਉਹਨਾਂ ਨੇ ਕੀ ਲਿਖ ਕੇ ਦਿੱਤਾ ਉਹ ਪੜ੍ਹ ਲੈਣਾ ਚਾਹੀਦਾ।
ਇੱਕ Sir,
Sir, I have a question.
ਕਿਸਾਨਾਂ ਦੇ ਉੱਤੇ ਸਰ ਤੁਹਾਡੀ ਗੱਲਬਾਤ ਜਿਹੜੀ ਹੈ, ਉਹ ਕਿਸਾਨ ਅਜੇ ਤੱਕ ਨਹੀਂ BJP ਨਾਲ ਗੱਲਬਾਤ ਹੋ ਪਾਈ।
ਉਹ ਇਲੈਕਸ਼ਨ ਤੋਂ ਬਾਅਦ ਫਿਰ ਦੁਬਾਰਾ ਚੈਪਟਰ ਖੁੱਲ੍ਹੇਗਾ। ਇਲੈਕਸ਼ਨ ਤੋਂ ਬਾਅਦ ਅਸੀਂ ਗੱਲਬਾਤ ਦੁਬਾਰਾ ਜਾਰੀ ਰੱਖਾਂਗੇ।
ਕੀ ਉਹ ਵੋਟਾਂ ਦੇ ਦੇਣਗੇ ਤੁਹਾਨੂੰ? ਕੀ ਉਹ ਅਜਿਹੇ ਦੇ ਵਿੱਚ ਵੋਟਾਂ ਦੇ ਦੇਣਗੇ ਜਦ ਗੱਲਬਾਤ ਸਟੈਂਡ ਦੇ ਵਿੱਚ ਨਹੀਂ ਚੱਲ ਰਹੀ?
ਮੈਂ ਸਮਝੋ ਜੀ, ਅਗਰ ਅਸੀਂ ਸੋਚੀਏ ਕਿ ਕੁਝ ਲੋਕੀ, ਕੁਝ ਜਿਹੜੇ ਕਿਸਾਨਾਂ ਲੀਡਰ ਨੇ, ਉਹ ਸਾਨੂੰ ਰੋਕ ਰਹੇ ਨੇ, ਤੁਹਾਡੀ ਜਿਹੜੀ ਅਗਲੀ ਗੱਲ ਹੈ, ਪਰ ਅੱਜ ਸੋਸ਼ਲ ਮੀਡੀਆ ਤੇ ਪਿੰਡ ਤੱਕ ਜਾ ਰਹੇ ਨੇ। ਤੁਹਾਡੀ ਜਿਹੜੀ ਗੱਲ ਜਿਹੜੀ ਤੁਸੀਂ ਰਿਕਾਰਡ ਕਰ ਰਹੇ ਹੋ, ਇੱਥੇ ਪਿੰਡ ਤੱਕ ਜਾ ਰਹੀ ਹੈ, ਉਹ ਜਾਏਗੀ ਜੀ। ਪਰ ਜਿਹੜੀ ਮੈਂ ਮੂਲ ਮੁੱਦੇ ਤੇ ਗੱਲ ਜਿਹੜੀ ਉਹ ਉੱਥੋਂ ਨਾ ਆਪਾਂ ਡਿਬੇਟ ਕਰੀਏ, ਉਹ ਹੈ ਕਿ ਇਹ ਪਾਰਟੀ ਦਾ ਅਸਤਿਤਵ ਬਚੇਗਾ ਨਹੀਂ ਬਚੇਗਾ, ਇਹ ਨਹੀਂ ਪਤਾ ਜੀ। ਔਰ ਜਿਹੜੀ ਪਾਰਟੀ ਨਾਲ ਇਹ ਅਲਾਇੰਸ ਕਰਕੇ ਬੈਠੇ ਨੇ, ਇੱਥੇ ਤੇ ਕਹਿੰਦੇ ਨੇ ਏਕ ਥੀ ਕਾਂਗਰਸ, ਇੱਥੇ ਕਿਹਾ ਸੀ ਨਾ ਹੈ, ਉੱਥੇ ਜਾ ਕੇ ਸੋਨੀਆ ਗਾਂਧੀ ਦੇ ਪੈਰ ਫੜ ਲੈਂਦੇ ਨੇ। ਕਿਹਾ ਸੀ ਨਾ ਬਾਜਵੇ ਨੂੰ ਕਿ ਮੈਂ ਸੋਨੀਆ ਗਾਂਧੀ ਨਾਲ 10 ਵਾਰ ਮਿਲਦਾ, ਤੂੰ ਤਾਂ ਕਦੀ ਮਿਲਦਾ ਹੀ ਨਹੀਂ ਮਿਲਦਾ, ਤੇਰਾ ਪਤਾ ਨਹੀਂ। ਇਹ ਵਰਡ ਵੀ ਯੂਜ਼ ਕੀਤਾ ਸਰ ਮਾਨ ਸਾਹਿਬ ਨੇ ਕਿਹਾ ਸੀ।
ਮਾਨ ਸਾਹਿਬ ਨੇ।
ਤੇ ਇੱਥੇ ਕਹਿੰਦੇ ਨੇ ਏਕ ਥੀ ਕਾਂਗਰਸ, ਉੱਥੇ ਜਾ ਕੇ ਪੈਰ ਫੜਦੇ ਨੇ, ਤੂੰ ਹੀ ਮਾਤਾ ਤੂੰ ਹੀ ਪਿਤਾ। ਤੇ ਇਸ ਕਰਕੇ ਇਹ ਪਾਰਟੀ ਦਾ ਕੋਈ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ, ਇਹ ਦੋਨੋਂ ਪਾਰਟੀ ਦਾ ਪਤਾ ਨਹੀਂ। ਇਸ ਕਰਕੇ ਮੇਰੀ ਰਿਕੁਐਸਟ ਹੈ, ਵੋਟ ਆਪਣਾ ਵੇਸਟ ਨਾ ਕਰੋ, ਵੋਟ ਅੱਗੇ ਲੈ ਜਾਣ, ਦੇਸ਼ ਨੂੰ ਅੱਗੇ ਲੈ ਜਾਣ ਵਾਸਤੇ ਵੋਟ ਪਾਓ, ਇਹ ਬੇਨਤੀ ਹੈ।
ਖਾਲਿਸਤਾਨੀ ਸਮਰਥਕ ਦੀ ਗੱਲ ਕਰਦੇ ਆ, ਖਾਲਿਸਤਾਨੀ ਸਮਰਥਕ ਜਿਹੜਾ NSA ਦੇ ਅੰਦਰ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜਨ ਦੇ ਆ, ਕੀ ਇਹ ਦੇਸ਼ ਦੇ ਹਿੱਤਾਂ ਦੀ ਗੱਲ ਹੈ?
Sir, vote करने के लिए सबसे
ਨਹੀਂ, ਇਲੈਕਸ਼ਨ ਲੜਨਾ ਤੇ ਹਰ ਕਿਸੇ, ਮਤਲਬ ਇਲੈਕਸ਼ਨ ਹੀ can contest. ਇਹ ਤੇ ਦੇਸ਼ ਦੀ ਜਨਤਾ ਵੋਟ ਪਾ ਲੇਗੀ ਜੀ, ਇਹ ਤੇ ਦੇਸ਼ ਦੀ ਜਨਤਾ ਤੈਅ ਕਰ ਲੇਗੀ ਕਿਹਨੂੰ ਵੋਟ ਪਾਣਾ ਨਹੀਂ ਪਾਣਾ ਜੀ।
ਬਟ ਉਹਨਾਂ ਨਾਲ
ਕਿਹੜਾ ਤੁਹਾਨੂੰ ਕੀ ਲੱਗਦਾ, ਕਿਹੜਾ ਕਿਹੜਾ ਜਿਹੜਾ ਵਿਅਕਤੀ ਹੈ ਉਹ ਸਮਝਦਾਰ ਵਿਅਕਤੀ ਨਹੀਂ ਚਾਹੇਗਾ ਦੇਸ਼ ਸਥਿਰ ਰਹੇ, ਪੰਜਾਬ ਠੀਕ ਰਹੇ, ਪੰਜਾਬ ਠੀਕ ਦੇਸ਼ ਚੱਲੇ? ਕਿਹੜਾ ਹੈ ਜਿਹੜਾ ਨਹੀਂ ਚਾਹੁੰਦਾ ਕਿ ਪੰਜਾਬ ਅੱਗੇ ਵਧੇ, ਪੰਜਾਬ ਦੀ ਪ੍ਰੋਗਰੈਸ ਹੋਵੇ? ਤੁਹਾਨੂੰ ਲੱਗਦਾ ਕਿ ਵੰਡ ਪਾ ਕੇ, ਝਗੜੇ ਕਰਕੇ, ਅਲੱਗ ਰਾਜ ਮੰਗ ਕੇ ਉਹ ਗੱਲ ਹੋ ਜਾਏਗੀ? ਔਰ ਇੱਕ ਹੋਰ ਗੱਲ ਤੁਹਾਨੂੰ ਕਹਿ ਦਵਾਂ ਜੀ, ਇੱਕ Just I will complete, ਉਸ ਤੋਂ ਬਾਅਦ ਪਲੀਜ਼।
Sir, in Amritsar.
ਮੈਂ ਤਾਂ I requested you, then you stopped, you started consulting your colleague. ਯਾਦ ਕਰਿਓ ਜੀ, ਰਾਹੁਲ ਗਾਂਧੀ ਨੇ ਕੀ ਕਿਹਾ ਸੀ ਕਿ India is union of states. ਇਹ ਰਾਹੁਲ ਗਾਂਧੀ ਦਾ ਬਿਆਨ ਹੈ, ਹੈ ਨਾ ਜੀ? India is union of states. ਇਹ ਬਿਆਨ ਅੰਮ੍ਰਿਤਪਾਲ ਸਿੰਘ ਦਾ ਹੈ ਕਿ India is union of states. ਤੇ ਮੈਂ ਹੁਣ ਕਹਿਣਾ ਚਾਹੁੰਦਾ ਕਿੱਥੇ ਜਾ ਕੇ ਤਾਰਨ ਪਾਕਿਸਤਾਨ ਤੋਂ ਬੜੇ ਲੋਕੀ ਲੱਗੇ ਨੇ ਕਿ ਸਰਕਾਰ ਇੱਥੇ ਰਾਹੁਲ ਗਾਂਧੀ ਬਣ ਜਾਏ ਔਰ ਅਰਵਿੰਦ ਕੇਜਰੀਵਾਲ ਜਿੰਦਾਬਾਦ ਦੇ ਨਾਰੇ ਵੀ ਪਾਕਿਸਤਾਨ ਦੇ ਆਗੂ ਲਾ ਰਹੇ ਨੇ ਅੱਜਕੱਲ੍ਹ।
ਸਰ, ਇੱਕ ਦਿੱਲੀ ਦੇ ਵਿੱਚ, ਸਰ, ਇੱਕ ਦਿੱਲੀ ਦੇ ਵਿੱਚ sir, excuse me sir,
सर, कितनी सीटें आएंगी अपनी पंजाब में तकरीबन मान सरकार?
हम पिछली बार से कई गुना अच्छा करेंगे और हमारे परसेंटेज ऑफ वोट बहुत अच्छा होगा। मैं हमेशा कभी सीट की गिनती इसलिए नहीं बताता क्योंकि हम 100% पंजाब में पिछली बार से बहुत अच्छा करेंगे जी। हमारी सीटें बढ़ेंगी और हम परसेंटेज ऑफ वोट भी हमारा ज़्यादा अच्छा होगा।
sir, excuse me.
Sir, talking about the Punjab and especially in the Amritsar, there are many of the tourist hubs over here, as you also know this. And when we go into the Durgiana temple side, there are a lot of beggars who are begging, and the tourist says Amritsar has a lot of poverty. So what steps would be taken by the Bhajpa if they come into the power to decrease the poverty line?
आपकी जानकारी के लिए, ਤੁਹਾਡੀ ਜਾਣਕਾਰੀ ਕਰਕੇ, ਜਿਹੜਾ ਇਹ ਮੇਰਾ ਡੇਟਾ ਨਹੀਂ ਹੈ ਜੀ, ਇਹ ਇੰਟਰਨੈਸ਼ਨਲ ਬਾਡੀਜ਼ ਦਾ ਜਿਹੜਾ ਡੇਟਾ ਹਿੰਦੁਸਤਾਨ ਦਾ ਕੱਢਿਆ, 25 ਕਰੋੜ ਲੋਕਾਂ ਨੂੰ ਪਾਵਰਟੀ ਲਾਈਨ ਤੋਂ ਉੱਤੇ ਲੈ ਕੇ ਗਏ ਆ। ਔਰ ਪੀਐਮ ਲਗਾਤਾਰ ਕੋਸ਼ਿਸ਼ ਕਰ ਰਹੇ ਕਿ ਅਸੀਂ ਕਿੱਦਾਂ ਜਿਹੜੀ ਗਰੀਬੀ ਰੇਖਾ ਤੋਂ ਲੋਕਾਂ ਨੂੰ ਬਾਹਰ ਲੈ ਕੇ ਆਈਏ। ਇੱਕ ਗੱਲ। ਦੂਜੀ ਗੱਲ, ਜਿਹੜਾ ਲੋਕਲ ਤੁਹਾਡਾ ਕਨਫਾਈਨਡ ਇਸ਼ੂ ਹੈ, ਉਹ ਸਾਡੀ ਸਰਕਾਰ ਇੱਥੇ ਹੋਏਗੀ, ਜੇ ਸਾਡੇ ਸਾਂਸਦ ਸਾਹਿਬ ਇੱਥੇ ਬਣਨਗੇ, ਚਿੰਤਾ ਕਰਨਗੇ ਕਿ ਅਸੀਂ ਕਿੱਦਾਂ ਇਹ ਜਿਹੜਾ ਟੂਰਿਸਟ ਹੱਬ ਹੈ, ਇਹ ਪੂਰਾ ਅੱਛਾ ਹੋਏ। ਔਰ ਜਿਹੜਾ ਰਿਕੁਆਇਰਡ ਥਰਸਟ ਹੈ, ਮੈਂ ਖਾਸ ਕਰਕੇ ਅੰਮ੍ਰਿਤਸਰ ਦੇ ਲੋਕਾਂ ਨੂੰ ਅਪੀਲ ਕਰਾਂਗਾ। ਮੈਂ ਆਪ ਅੰਮ੍ਰਿਤਸਰ ਤੋਂ ਹੈਗਾ, ਇਸ ਕਰਕੇ ਖਾਸ ਕਰਕੇ ਅਪੀਲ ਕਰ ਰਿਹਾ ਔਰ ਇਸ ਕਰਕੇ ਅੰਮ੍ਰਿਤਸਰ ਆ ਕੇ ਪ੍ਰੈਸ ਕਾਨਫਰੰਸ ਕਰ ਰਿਹਾ। ਅਪੀਲ ਕਰਾਂਗਾ ਕਿ ਕਿਰਪਾ ਕਰਕੇ ਐਤਕੀ ਇਨ ਟੈਂਡਮ ਵੋਟ ਪਾਓ, ਤਾਂ ਕਿ ਜਿਹੜਾ ਸੈਂਟਰ ਦਾ ਥਰਸਟ ਅੰਮ੍ਰਿਤਸਰ ਨੂੰ ਚਾਹੀਦਾ, ਜਿੱਦਾਂ ਵਾਰਾਣਸੀ ਨੂੰ ਮਿਲ ਰਿਹਾ, ਜਿੱਦਾਂ ਅਯੋਧਿਆ ਨੂੰ ਮਿਲ ਰਿਹਾ, ਉਹ ਥਰਸਟ ਅੰਮ੍ਰਿਤਸਰ ਨੂੰ ਮਿਲ ਸਕੇ। ਔਰ ਅੰਮ੍ਰਿਤਸਰ ਵੀ, ਹਾਲਾਂਕਿ ਪੀਐਮ ਸਾਹਿਬ ਆਪਣੀ ਤਰਫ ਬੜੀ ਕੋਸ਼ਿਸ਼ ਹੈ, ਜਲਿਆਂਵਾਲਾ ਬਾਗ ਦੀ ਇੰਪਰੂਵਮੈਂਟ ਕੀਤੀ, ਉਸ ਤੋਂ ਬਾਅਦ ਅਫਗਾਨਿਸਤਾਨ ਦਾ ਜਿਹੜਾ ਸਟੇਟ ਹੈਡ ਸੀ ਇੱਥੇ ਲੈ ਕੇ ਆਏ, ਤੇ ਸਾਡੀ ਕੋਸ਼ਿਸ਼ ਤੇ ਰਹੇਗੀ, ਪਰੰਤੂ ਅਗਰ ਸਾਂਸਦ ਵੀ ਸਾਡਾ ਹੋਏਗਾ ਤਾਂ ਉਹਦਾ ਐਡਵਾਂਟੇਜ ਮਿਲੇਗਾ।
ਸਰ, ਇੱਕ Delhi ਦੇ ਵਿੱਚ ਤੁਸੀਂ ਪਾਣੀ ਦੇ ਕਿੱਲਤ ਦੇ ਮੁੱਦੇ ਦੀ ਹੁਣੇ ਗੱਲ ਕੀਤੀ ਸੀ ਆਪਣੀ ਸਪੀਚ ਦੇ ਵਿੱਚ।
Sir, there is.
ਉਸੇ ਮੁੱਦੇ ਦੇ ਉੱਤੇ ਮੈਂ ਪੰਜਾਬ ਦੀ ਸਥਿਤੀ ਨੂੰ ਤੁਹਾਡੇ ਨਾਲ ਰੂਬਰੂ ਕਰਨਾ ਚਾਹਾਂਗਾ ਕਿ ਅੱਜ ਦੀ ਡੇਟ ਦੇ ਵਿੱਚ ਐਵਰੀ ਈਅਰ 2 ਫੁੱਟ ਪਾਣੀ ਜਿਹੜਾ ਹੈ ਡਾਊਨ ਜਾ ਰਿਹਾ ਹੈ, ਪਰ ਲਗਾਤਾਰ ਨੌਨ ਬਾਸਮਤੀ ਚਾਵਲ ਦੀ ਜੋ ਫਸਲ ਹੈ ਉਹ ਵੀ ਬੀਜੀ ਜਾ ਰਹੀ ਹੈ, ਜੋ ਕਿ ਐਕਸਪੋਰਟ ਹੁੰਦੀ ਹੈ ਜਾਂ ਦੂਜੇ ਰਾਜਾਂ ਦੇ ਵਿੱਚ ਭੇਜੀ ਜਾਂਦੀ ਹੈ। ਉਸ ਤੋਂ ਇਲਾਵਾ ਇੱਕ SYL ਦਾ ਮੁੱਦਾ ਵੀ ਜਿਹੜਾ ਹੈ ਬਹੁਤ ਪੁਰਾਣਾ ਪੰਜਾਬ ਦਾ ਮੁੱਦਾ ਹੈ। ਇਸ ਦੋਨਾਂ ਮੁੱਦਿਆਂ ਦੇ ਉੱਤੇ ਪੰਜਾਬ ਵਾਸਤੇ BJP ਕੀ ਸੋਚ ਰਹੀ ਹੈ?
ਚਲੋ, ਮੈਂ ਜਿਹੜਾ ਤੁਸੀਂ ਪਹਿਲਾ ਇਸ਼ੂ ਕੀਤਾ ਉਹਦੀ ਗੱਲ, ਉਹ ਜ਼ਿਆਦਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਇਸ਼ੂ ਹੈ।
ਰਾਈਟ।
ਬਾਕੀ ਤੇ ਪੁਰਾਣਾ ਚੱਲ ਰਿਹਾ, ਇਹ ਇਸ਼ੂ ਸਭ ਤੋਂ ਇੰਪੋਰਟੈਂਟ ਹੈ।
ਜੀ ਜੀ ਜੀ
ਉਸ ਕਰਕੇ ਹੀ ਕਿਸਾਨਾਂ ਨਾਲ ਗੱਲ ਹੋ ਰਹੀ ਹੈ ਕਿ ਦੇਸ਼ ਦੀ, ਆਪਣੇ ਪੰਜਾਬ ਦੀ ਜ਼ਮੀਨ ਦੀ ਵੀ ਔਰ ਆਉਣ ਵਾਲੀ ਪੰਜੀਰੀ ਦੀ ਵੀ, ਦੋਨਾਂ ਦੀ ਚਿੰਤਾ ਕਰੋ। ਇੱਥੋਂ ਹੁਣ ਤੇ ਨਹੀਂ, ਪਹਿਲੇ ਇੱਥੋਂ ਬੀਕਾਨੇਰ ਜਾਂਦੀ ਹੁਣ ਵੀ ਹੈ, ਪਰੰਤੂ ਹੁਣ ਇੱਥੇ ਇਲਾਜ ਹੋਣੇ ਸ਼ੁਰੂ ਹੋ ਗਏ, ਪਰੰਤੂ ਇੱਥੋਂ ਬੀਕਾਨੇਰ ਟ੍ਰੇਨ ਜਾਂਦੀ ਸੀ,
ਬਿਲਕੁਲ।
ਉਹ ਸਭ ਬੰਦ ਹੋਣਾ ਚਾਹੀਦਾ ਜੀ। ਡਿਵਰਸੀਫਿਕੇਸ਼ਨ ਆਫ ਕ੍ਰੌਪ ਹੋਏ, ਸਰਕਾਰ ਉਹਦੇ ਇੰਸ਼ੋਰੈਂਸ ਦੇਣ ਨੂੰ ਤਿਆਰ ਹੈ। ਉਹ ਕਿਧਰੇ ਜਿੱਦਾਂ ਇਲੈਕਸ਼ਨ ਖਤਮ ਹੋ, ਗੱਲਬਾਤ ਸ਼ੁਰੂ ਹੋ ਗਈ ਔਰ ਸਾਡੀ ਅਸੀਂ ਪੋਜ਼ਿਟਿਵ ਹੈਗੇ ਹਾਂ ਇਸ ਗੱਲ ਤੇ ਕਿ ਪੰਜਾਬ ਦੀ ਜਿਹੜੀ ਡਿਵਰਸੀਫਿਕੇਸ਼ਨ ਹੈ, ਉਹ ਜ਼ਰੂਰੀ ਹੈ, ਪੰਜਾਬ ਵਾਸਤੇ ਜ਼ਰੂਰੀ ਹੈ।
ਸਰ, ਪੰਜਾਬੀ ਦੇ ਚਾਵਲ ਇੰਨਾ ਪਸੰਦ ਨਹੀਂ ਕਰਦੇ, ਤੁਸੀਂ ਬਾਸਮਤੀ ਚਾਵਲ ਦੀ ਖੁਸ਼ਬੂ ਚੁੱਕੇ ਦੇ ਆ।
ਮੈਂ ਤਾਂ ਕਹਿ ਰਿਹਾ ਸਰ, ਮੈਂ ਤਾਂ ਕਹਿ ਰਿਹਾ ਜੀ, ਇਸ ਕਰਕੇ ਜ਼ਰੂਰੀ ਹੈ ਕਿ ਡਿਵਰਸੀਫਿਕੇਸ਼ਨ ਜ਼ਰੂਰੀ ਹੈ ਔਰ ਸਰਕਾਰ ਦੀ ਪ੍ਰਪੋਜ਼ਲ ਹੈ।
ਬਿਲਕੁਲ। ਡੇ ਬਾਈ ਡੇ ਪਾਣੀ ਦਾ ਲੈਵਲ ਬਹੁਤ।
ਸਰ, ਪਾਣੀ ਦਾ ਲੈਵਲ ਹੀ ਨਹੀਂ, ਪੰਜਾਬ ਦੀ ਸਿਹਤ ਵੀ ਖਰਾਬ ਹੋ ਰਹੀ ਹੈ।
ਬਿਲਕੁਲ ਬਿਲਕੁਲ।
ਚਲੋ, thank you. Anything else? Thank you so much.
Okay.